PEHLI AWAAZ LIVE channel ਵੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਨਮਸਕਾਰ। ਆਓ ਸੁਣਦੇ ਹਾਂ ਅੱਜ ਦੀ ਖਬਰ। ਫੋਰਟਿਸ ਹਸਪਤਾਲ ਲੁਧਿਆਣਾ ਨੇ ਸਪਾਈ ਫਾਈ ਕੈਮਰਾ ਹਾਸਲ ਕਰਕੇ ਉੱਨਤ ਮੈਡੀਕਲ ਟੈਕਨੋਲੋਜੀ ਅਤੇ ਮਰੀਜ਼ਾਂ ਦੀ ਉੱਚ ਗੁਣਵੱਤਾ ਲਈ ਆਪਣੀ ਵਚਨਬੱਧਤਾ ਵਿੱਚ ਇੱਕ ਮਹੱਤਵਪੂਰਨ ਮੀਲ ਪੱਥਰ ਨੂੰ ਪਾਰ ਕੀਤਾ। ਇਹ ਪੰਜਾਬ ਵਿੱਚ ਪਹਿਲਾ ਹੈ। ਸਪਾਈ ਫਾਈ ਕੈਮਰਾ ਇੱਕ ਪੋਰਟੇਬਲ ਹੈਂਡ ਹੋਲਡ ਇਮੇਜਿੰਗ ਸਿਸਟਮ ਹੈ, ਜੋ ਸਰਜਨਾਂ ਨੂੰ ਵੱਖ-ਵੱਖ ਸਰਜੀਕਲ ਪ੍ਰਕਿਰਿਆਵਾਂ ਦੌਰਾਨ ਖੂਨ ਦੇ ਪ੍ਰਵਾਹ ਅਤੇ ਟਿਸ਼ੂ ਪਰਫਿਊਜ਼ਨ ਦੀ ਕਲਪਨਾ ਕਰਨ ਵਿੱਚ ਸਹਾਇਤਾ ਕਰਦਾ ਹੈ। ਇਹ ਕੈਂਸਰ ਦੇ ਮਰੀਜ਼ਾਂ ਲਈ ਵਿਸ਼ੇਸ਼ ਤੌਰ 'ਤੇ ਲਾਭਦਾਇਕ ਹੈ, ਕਿਉਂਕਿ ਇਸ ਹਲਕੇ ਭਾਰ ਵਾਲੇ ਪੋਰਟੇਬਲ ਕੈਮਰੇ ਦੀ ਵਰਤੋਂ ਸੈਂਟੀਨਲ ਨੋਡ ਬਾਇਓਪਸੀ ਲਈ ਕੀਤੀ ਜਾ ਸਕਦੀ ਹੈ, ਇਹ ਨਿਰਧਾਰਤ ਕਰਨ ਲਈ ਵਰਤੀ ਜਾਂਦੀ ਹੈ ਕਿ ਕੈਂਸਰ ਲਿੰਫ ਨੋਡਾਂ ਤੱਕ ਫੈਲਿਆ ਹੈ ਜਾਂ ਨਹੀਂ। ਇਹ ਉੱਨਤ ਟੈਕਨੋਲੋਜੀ ਵਿਆਪਕ ਕੈਂਸਰ ਦੇਖਭਾਲ ਸੇਵਾਵਾਂ ਵਿੱਚ ਮਹੱਤਵਪੂਰਨ ਵਾਧਾ ਦਰਸਾਉਂਦੀ ਹੈ, ਜਿਸ ਨਾਲ ਛਾਤੀ ਦੇ ਕੈਂਸਰ, ਮੈਲਾਨੋਮਾ, ਐਂਡੋਮੈਟਰੀਅਲ ਕੈਂਸਰ ਅਤੇ ਪੇਨਾਈਲ ਕੈਂਸਰ ਸਮੇਤ ਵੱਖ-ਵੱਖ ਕੈਂਸਰਾਂ ਦੇ ਮਰੀਜ਼ਾਂ ਨੂੰ ਲਾਭ ਮਿਲਦਾ ਹੈ। ਕੈਂਸਰ ਦੇ ਪੜਾਅ ਲਈ ਲਿੰਫ ਨੋਡਸ ਦੀ ਸਹੀ ਪਛਾਣ ਜ਼ਰੂਰੀ ਹੈ, ਇੱਕ ਪ੍ਰਕਿਰਿਆ ਜੋ ਪ੍ਰਾਇਮਰੀ ਟਿਊਮਰ ਦੇ ਆਕਾਰ ਦਾ ਮੁਲਾਂਕਣ ਕਰਕੇ ਕਿਸੇ ਵਿਅਕਤੀ ਦੇ ਕੈਂਸਰ ਦੀ ਗੰਭੀਰਤਾ ਨੂੰ ਨਿਰਧਾਰਤ ਕਰਦੀ ਹੈ ਅਤੇ ਇਹ ਕਿੰਨੀ ਦੂਰ ਤੱਕ ਫੈਲਿਆ ਹੈ, ਇਹ ਦੱਸਦੀ ਹੈ। ਸਭ ਤੋਂ ਪ੍ਰਭਾਵਸ਼ਾਲੀ ਇਲਾਜ ਯੋਜਨਾ ਨੂੰ ਨਿਰਧਾਰਤ ਕਰਨਾ, ਅੰਤ ਵਿੱਚ ਬਿਹਤਰ ਮਰੀਜ਼ ਦੀ ਅਗਵਾਈ ਕਰਦਾ ਹੈ। ਡਾਕਟਰ ਹਰੀਸ਼ ਮਾਟਾ, ਡਾਇਰੈਕਟਰ ਜਨਰਲ ਅਤੇ ਓਨਕੋ ਸਰਜਰੀ, ਫੋਰਟਿਸ ਹਸਪੀਟਲ ਲੁਧਿਆਣਾ, ਡਾਕਟਰ ਅਨੀਸ਼ ਭਾਟੀਆ, associate consultant surgical oncology, Fortis Ludhiana, doctor Amit Agarwal, consultant pathologist, Fortis Ludhiana, doctor Vishwadeep Goyal, HSBU Fortis Amritsar ਅਤੇ ਲੁਧਿਆਣਾ ਆਪਣੇ ਆਪਣੇ ਵਿਚਾਰ ਪੇਸ਼ ਕਰਦਿਆਂ ਕਿਹਾ। ਮੁੱਖ ਸੰਪਾਦਕ ਪਰਮਜੀਤ ਸਿੰਘ ਕਪੂਰ ਦੀ ਰਿਪੋਰਟ, ਕੈਮਰਾਮੈਨ ਸਨੀ ਮੱਕੜ ਦੇ ਨਾਲ ਪਹਿਲੀ ਆਵਾਜ਼ ਲਾਈਵ ਤੋਂ।
ਕਿਉਂਕਿ ਸਿਰਫ ਇੱਕ ਤਾਂ ਡਾਈ ਦਾ ਲੱਗਣਾ ਜਿਹੜਾ 1500 2000 ਰੁਪਏ ਡਾਈ ਦਾ ਲੱਗਣਾ, ਬਾਕੀ ਜੋ ਵੀ ਐਡਮਿਨਿਸਟ੍ਰੇਸ਼ਨ ਡਿਸਾਈਡ, ਬਟ ਉਹ 5 7 10 ਹਜ਼ਾਰ ਹੀ ਹੋਏਗਾ। ਮਤਲਬ it will be divided ਨਾ, ਜਿੰਨੇ ਅਸੀਂ ਕੇਸ ਵੱਧ ਕਰਾਂਗੇ। ਸੋ ਇਹ ਥੋੜੀ ਕਿ ਅਸੀਂ ਸਾਰਾ ਜਿਹੜਾ ਕੁਝ ਮਰੀਜ਼ਾਂ ਤੋਂ ਹੀ ਲੈ ਲੈਣਾ, it be nominal charge only. ਮੇਰੇ ਖਿਆਲ 8-10 ਹਜ਼ਾਰ ਦੇ ਆਸ-ਪਾਸ ਹੋਏਗਾ ਕੁਛ ਇਹਦੇ।
ਦੂਸਰੀ ਗੱਲ ਇਹਦੇ 'ਚ ਇਹ ਵੀ ਹੈ ਕਿ ਜਿਹੜੇ ਪੇਸ਼ੈਂਟਸ ਨੂੰ ਜਿਹੜੀ ਸਰਜਰੀ ਦਾ ਟਾਈਮ ਵੱਧ ਜਾਂਦਾ ਹੈ ਤੇ ਪੇਸ਼ੈਂਟ ਨੂੰ ਹਸਪੀਟਲ ਦੇ ਵਿੱਚ ਵੀ ਜ਼ਿਆਦਾ ਸਮੇਂ ਲਈ ਰੁਕਣਾ ਪੈਂਦਾ ਹੈ, ਉਹ ਸਾਰਾ ਦਾ ਸਾਰਾ ਬੈਨੀਫਿਟ ਪੇਸ਼ੈਂਟ ਨੂੰ ਮਿਲਦਾ ਹੈ। ਉਹ ਸਾਰਾ ਪੈਸਾ ਪੇਸ਼ੈਂਟ ਦਾ ਬਚ ਜਾਂਦਾ ਹੈ ਤੇ ਇਹਦੇ ਨਾਲ ਐਡਵਾਂਟੇਜ ਕੀ ਹੈ ਕਿ ਇੱਕ ਲਿਮਿਟਿਡ ਅਮਾਉਂਟ ਦੇ ਨਾਲ ਐਕਚੁਅਲੀ ਪੇਸ਼ੈਂਟ ਨੂੰ ਜ਼ਿਆਦਾ ਬੈਨੀਫਿਟ ਹੁੰਦਾ ਹੈ। ਤਾਂ ਫਾਈਨੈਂਸ਼ੀਅਲੀ ਵੀ ਜਿਹੜੀ ਇਹ ਟੈਕਨੀਕ ਆਉਣ ਦੇ ਨਾਲ ਪੇਸ਼ੈਂਟ ਦਾ ਜਿਹੜਾ ਓਵਰਆਲ ਖਰਚਾ ਹੈ, ਉਹ ਘਟੇਗਾ। ਇਹ ਸਾਡੀ ਉਮੀਦ ਹੈ ਕਿ ਓਵਰਆਲ ਘਟੇਗਾ।
ਪ੍ਰੋਸੀਜਰ ਦੇ ਵਿੱਚ ਸਪਾਈ ਕੈਮ ਦਾ ਕੀ ਕੰਮ ਹੈ?
ਕਿਹਦੇ ਜੀ?
ਪੂਰਾ ਪ੍ਰੋਸੀਜਰ ਜਿਹੜਾ ਹੋ ਰਿਹਾ ਵਾ, ਸਪਾਈ
ਹਾਂ, ਸਪਾਈ ਕੈਮ ਸਰ ਇੱਕ ਕੈਮਰਾ ਜਿਹਦੇ ਵਿੱਚ ਨਾ ਮੋਡਸ ਹੈ, ਤਿੰਨ ਤਰ੍ਹਾਂ ਦੇ, ਚਾਰ ਤਰ੍ਹਾਂ ਦੇ ਮੋਡ ਹੈ। ਉਹ ਸਾਨੂੰ ਜਦੋਂ ਉਹ ਅਸੀਂ ਡਾਈ ਦੇ ਦਿੰਦੇ ਆ, ਟਿਊਮਰ ਦੇ ਵਿੱਚ ਡਾਈ ਦਿੱਤੀ, ਅਸੀਂ ਲਾਈਟ ਬੰਦ ਕਰ ਦਿੰਦੇ, ਉਹ ਇੱਕ ਨਾ ਉਹ ਡਾਈ ਸਾਨੂੰ ਉੱਥੋਂ ਜਾਂਦੀ ਹੋਈ ਦਿਖਦੀ ਹੈ ਲਾਈਵ, ਇਹਨੂੰ ਰੀਅਲ ਟਾਈਮ ਕਹਿੰਦੇ ਆ। ਉਹ ਕੈਂਸਰ ਤੋਂ ਬਗਲ ਦੇ ਵਿੱਚ ਉਹ ਡਾਈ ਜਾਂਦੀ ਸਾਨੂੰ ਦਿਖਦੀ ਹੈ। ਉਹਦੇ ਵਿੱਚ ਅਸੀਂ ਉਹ ਸਿਰਫ ਆਪਾਂ ਨੇਕਡ ਆਈ ਨਾਲ ਨਹੀਂ ਦੇਖ ਸਕਦੇ, ਉਹਨੂੰ ਨੰਗੀ ਅੱਖ ਨਾਲ ਨਹੀਂ ਦੇਖ ਸਕਦੇ, ਉਹ ਸਿਰਫ ਉਹ ਕੈਮਰੇ ਦੇ ਵਿੱਚ ਹੀ ਦਿਖਿਆ। ਕੈਮਰਾ ਇੱਕ ਹੈਂਡਹੈਲਡ ਪ੍ਰੋਬ ਹੈ, ਐਦਾਂ ਜਿੱਦਾਂ ਹੈ ਨਾ, ਸਪੋਜ਼ ਇੱਕ ਪ੍ਰੋਬ ਹੈ, ਉਹ ਸਾਹਮਣੇ ਮੋਨੀਟਰ ਤੇ ਦਿਖ ਰਿਹਾ, ਉਹ ਡਾਈ ਜਾਂਦੀ ਦਿਖ ਰਹੀ ਹੈ। ਫਿਰ ਅਸੀਂ ਉਹ ਜਦੋਂ ਸਾਨੂੰ ਡਾਈ ਦਿਖਦੀ ਬਗਲ 'ਚ ਕਿੱਥੇ ਪਹੁੰਚੀ, ਅਸੀਂ ਛਾਤੀ ਦੇ ਉੱਥੇ ਮਾਰਕ ਕਰ ਲੈਂਦੇ ਹਾਂ। ਫਿਰ ਲਾਈਟ ਜਲਾ ਕੇ ਅਸੀਂ ਉੱਥੇ ਇਨਸੀਜਨ ਦੇ ਕੇ ਉਹ ਦੋ ਤਿੰਨ ਗਿਲਟੀਆਂ, ਉਹ ਫਿਰ ਜਦੋਂ ਅਸੀਂ ਇਨਸੀਜਨ ਦਿੰਦੇ ਹਾਂ, ਫਿਰ ਕੈਮਰੇ ਨਾਲ ਅਸੀਂ ਦੇਖਦੇ ਹਾਂ, ਸਾਨੂੰ ਮੋਨੀਟਰ ਤੇ ਦਿਖਦੀ ਹੈ ਕਿ ਜੇ ਹਰੀ ਗ੍ਰੀਨ ਡਾਈ ਹੈ ਨਾ, ਉਹ ਗ੍ਰੀਨ ਕਲਰ ਸਾਨੂੰ ਨੋਡਸ ਦਿਖਦੀਆਂ, ਅਸੀਂ ਉਹ ਨੋਡਸ ਕੱਢ ਲੈਂਦੇ ਹਾਂ। ਫਿਰ ਅਸੀਂ ਨੋਡਸ ਨੂੰ ਸਾਈਡ ਤੇ ਰੱਖ ਕੇ ਫਿਰ ਦੁਬਾਰਾ ਸਪਾਈ ਕੈਮ ਨਾਲ ਦੇਖਦੇ ਹਾਂ ਕੈਮਰੇ ਦੇ ਨਾਲ ਕਿ ਉਹੀ ਨੋਡਸ ਨੇ ਜਿਨ੍ਹਾਂ ਵਿੱਚ ਉਹ ਉੱਥੋਂ ਦੀ ਮਾਰਕਰ ਜਿਹੜਾ ਡਾਈ ਆਈ ਹੈ। ਸੋ ਇਹ ਰੋਲ ਹੈ ਸਪਾਈ ਕੈਮ ਦਾ। ਨੇਕਡ ਆਈ ਨਾਲ ਤਾਂ ਦੇਖ ਨਹੀਂ ਸਕਦੇ ਨਾ ਅਸੀਂ ਉਹ।
ਇੰਡੀਆ ਵਿੱਚ ਇਹ ਟੈਕਨੋਲੋਜੀ ਕਿਹੜੀ ਕਿਹੜੀ ਸਟੇਟ ਵਿੱਚ ਯੂਜ਼ ਹੋ ਰਹੀ ਹੈ?
ਸਰ, ਕਾਫੀ ਜਗ੍ਹਾ ਤੇ ਹੋਏਗੀ। ਪੰਜਾਬ ਸਰ, ਮੋਸਟਲੀ ਦੇਖੋ, ਜਿਹੜੇ ਵੀ ਐਡਵਾਂਸ ਕੈਂਸਰ ਦੇ ਸੈਂਟਰ ਨੇ, ਉਹਨਾਂ 'ਚ ਹੋਏਗੀ।
states ਵਿੱਚ?
ਅਸੀਂ ਸੋਚਿਆ ਕਿ ਅਸੀਂ ਪਿੱਛੇ ਕਰੀਏ ਅਸੀਂ, ਜਦ ਕਿ ਸਾਰੀਆਂ ਚੀਜ਼ਾਂ ਕੈਂਸਰ ਦੀਆਂ ਅਸੀਂ ਟਰੀਟ ਕਰ ਰਹੇ ਹਾਂ ਸਟੇਟ ਆਫ the art. ਜੋ ਅਮਰੀਕਾ 'ਚ ਮੈਮੋਰੀਅਲ ਸਲੋਨ ਕੈਟਰਿੰਗ ਟਰੀਟ ਹੋ ਰਿਹਾ, ਜੋ ਦਿੱਲੀ ਹੋ ਰਿਹਾ, ਜੋ ਰਾਜੀਵ ਗਾਂਧੀ ਹੋ ਰਿਹਾ, ਅਸੀਂ ਵੀ ਕਰ ਰਹੇ ਹਾਂ ਇੱਥੇ। ਸੋ ਇਹ ਇੱਕ ਹੀਲਾ ਹੈ ਕਿ ਜੋ ਵੀ
ਮਤਲਬ ਬਾਕੀ ਜਿਹੜੀ ਸਟੇਟਸ ਹੈਗੀਆਂ, ਤਕਰੀਬਨ ਸਾਰੀ ਸਟੇਟਸ ਵਿੱਚ ਹੋ ਰਹੀਆਂ ਸੀ?
ਕਾਫੀ ਜਗ੍ਹਾ ਤੇ already
already sir, Delhi ਹੈ।
ਆਪਾਂ ਕਿੰਨੀ ਕੁ ਅਪਰੋਕਸੀਮੇਟ ਸਰ, ਕਿੰਨੀ ਸਟੇਟਸ ਕਹਿ ਸਕਦੇ ਹਾਂ ਕਿ ਇਹ ਆਪਣੇ ਇੰਡੀਆ ਵਿੱਚ ਕਿੰਨੀ ਸਟੇਟਸ ਵਿੱਚ ਇਹ ਟੈਕਨੋਲੋਜੀ ਆਲਰੇਡੀ?
ਦੇਖੋ, ਜਿੰਨੇ ਵੀ ਵੱਡੇ ਕੈਂਸਰ ਸੈਂਟਰ ਨੇ ਜਿਹੜੇ, ਸਾਰੇ ਮੈਟਰੋ ਸਿਟੀਜ਼ ਦੇ ਵਿੱਚ, ਬੜੇ ਸ਼ਹਿਰਾਂ ਦੇ ਵਿੱਚ ਇਹ ਸਾਰੇ, ਹਾਂ।
ਸਰ, ਹਾਂਜੀ।
ਉਸ ਤੋਂ ਬਾਅਦ ਆਪਣੀ state,
ਆਪਣੇ ਕੋਲ ਹੈ। Punjab 'ਚ ਆਪਾਂ ਪਹਿਲੀ ਵਾਰੀ
2 ਮਹੀਨੇ ਪਹਿਲਾਂ ਮੋਹਾਲੀ ਚ ਆਇਆ। ਸੋ ਕਹਿੰਦਾ ਵਾ, ਅਸੀਂ 4 ਮਹੀਨੇ ਪਹਿਲਾਂ ਲੈ ਲਿਆ ਸੀਗਾ। ਸੋ ਇਹ ਕਿ ਉਹ ਸਾਡਾ ਫਰਸਟ ਇਨ ਪੰਜਾਬ ਸੀਗਾ ਸਪਾਈ ਕੈਮ ਜਿਹੜਾ ਹੈ, ਸਪਾਈ ਫਾਈ ਕੈਮਰਾ। ਇਹਦਾ ਰੋਲ ਆਪਰੇਸ਼ਨ ਦਾ, ਮਰੀਜ਼ ਤਾਂ ਬੇਹੋਸ਼ ਹੈ। ਅਸੀਂ ਮਰੀਜ਼ ਨੂੰ ਪਹਿਲਾਂ ਸਮਝਾ ਦਿੰਦੇ ਹਾਂ ਕਿ ਜੇ ਅਸੀਂ ਇਹਦੀ ਤੁਹਾਡੀ ਗਿਲਟੀਆਂ ਕੱਢ ਕੇ ਭੇਜਾਂਗੇ ਕੈਮਰੇ ਦੇ ਨਾਲ, ਜੇ ਉਹਦੇ ਚ ਆਏਗਾ ਸਾਨੂੰ ਕਿ ਟਿਊਮਰ ਪਹੁੰਚਿਆ, ਅਸੀਂ ਅੱਗੋਂ ਸਰਜਰੀ ਕਰਾਂਗੇ, ਨਹੀਂ ਅਸੀਂ ਨਹੀਂ ਕਰਾਂਗੇ। ਉਹ ਪਹਿਲਾਂ ਕੰਸੈਂਟ ਲੈ ਕੇ ਰਿਸ਼ਤੇਦਾਰ ਨੂੰ ਅਸੀਂ ਦੱਸ ਦਿੰਦੇ ਹਾਂ ਬਾਹਰ ਰਿਲੇਟਿਵ ਨੂੰ ਕਿ ਅਸੀਂ ਸਰਜਰੀ ਨਹੀਂ ਕਰ ਰਹੇ ਕਿਉਂਕਿ ਬਗਲ ਦੀਆਂ ਗਿਲਟੀਆਂ 'ਚ ਕੈਂਸਰ ਹੈ ਨਹੀਂ। ਮਰੀਜ਼ ਨੂੰ ਐਕਚੁਅਲੀ ਨਾ ਸਾਨੂੰ ਲੱਗਦਾ ਹੈ ਕਿ ਜੀ ਕੋਈ ਬਹੁਤਾ ਨੁਕਸਾਨ ਨਹੀਂ ਹੈ, ਬਗਲ ਦੀ ਗਿਲਟੀ ਕੱਢ ਕੀ ਹੋਇਆ, ਪਰ ਤੁਸੀਂ ਕਿਸੇ ਛਾਤੀ ਦੇ ਕੈਂਸਰ ਮਰੀਜ਼ ਨੂੰ ਪੁੱਛ ਕੇ ਦੇਖੋ, ਜਦ 10 ਸਾਲ ਹੋ ਗਏ ਨੇ, ਆਰਮ ਸਰਕਮਫਰੈਂਸ ਵੱਧ ਜਾਂਦੀ ਹੈ, ਰੇਂਜ ਆਫ ਮੂਵਮੈਂਟ ਘਟ ਜਾਂਦੀ, ਕੁਆਲਿਟੀ ਆਫ ਲਾਈਫ। ਇਹ ਐਕਚੁਅਲੀ ਸਾਡੀ ਜਿਹੜੀ ਇੰਟਰਨੈਸ਼ਨਲ ਬਾਡੀਜ਼ ਹੈ ਨਾ, ਉਹ ਤਾਂ ਕਹਿੰਦੀਆਂ ਕਿ ਜੀ ਕਿ it's a crime if you are not doing sentinel node biopsy in a node negative patient. ਕਹਿਣ ਦਾ ਭਾਵ ਕਿ ਜੇ ਨੋਡ ਨੈਗੇਟਿਵ ਹੈ ਔਰ ਤੁਸੀਂ ਸੈਂਟੀਨਲ ਨਹੀਂ ਕਰ ਰਹੇ ਤਾਂ ਤੁਸੀਂ ਗੁਨਾਹ ਕਰ ਰਹੇ ਹੋ। ਸੋ ਅਸੀਂ ਉਹ ਗੁਨਾਹ ਸੁਧਾਰ ਰਹੇ ਹਾਂ ਆਪਣਾ ਜਿਹੜਾ ਅਸੀਂ ਕਰ ਰਹੇ ਸੀ ਇੰਨੇ ਸਾਲਾਂ ਤੋਂ। ਹੁਣ ਅਸੀਂ will offer it to all patient ਜਿਨ੍ਹਾਂ 'ਚ ਬਗਲ ਦੀਆਂ ਗਿਲਟੀਆਂ ਹੈ ਨਹੀਂ। ਪ੍ਰੀ ਰਿਕੁਇਜ਼ਿਟ ਹੁੰਦੀ ਹੈ ਕਿ ਬਗਲ 'ਚ ਗਿਲਟੀਆਂ 'ਚ ਕੈਂਸਰ ਜਿਹੜਾ ਕਲੀਨਿਕਲੀ ਜਾਂ ਰੇਡੀਓਲੋਜੀਕਲੀ ਵੀ ਸੀਟੀ ਸਕੈਨ 'ਚ ਜਾਂ ਫਿਰ ਪੈਟ ਸਕੈਨ 'ਚ ਨਾ ਪਹੁੰਚਿਆ ਹੋਵੇ, ਉਹਨਾਂ ਨੂੰ ਹੀ ਅਸੀਂ ਆਫਰ ਕਰਦੇ ਹਾਂ। ਬਟ ਸਿਗਨੀਫੀਕੈਂਟ 60-70%, ਤੁਸੀਂ ਹੈਰਾਨ ਹੋਗੇ ਸੁਣ ਕੇ, 60 ਤੋਂ 70% ਪੇਸ਼ੈਂਟਸ ਅਜਿਹੇ ਹੁੰਦੇ ਨੇ ਜਿਨ੍ਹਾਂ ਦੇ ਬਗਲ ਵਿੱਚ ਗਿਲਟੀਆਂ ਨਹੀਂ ਹੁੰਦੀਆਂ।
ਕੈਂਸਰ ਦੀਆਂ ਗਿਲਟੀਆਂ ਸਾਰਿਆਂ 'ਚ ਹੁੰਦੀਆਂ, ਤੁਹਾਡੇ ਸਾਡੇ 'ਚ ਨਾਰਮਲ ਗਿਲਟੀਆਂ ਹੁੰਦੀਆਂ, ਪਰ ਕੈਂਸਰ ਨਹੀਂ ਪਹੁੰਚਦਾ, ਉਹਨੂੰ ਅਸੀਂ N0 ਕਹਿੰਦੇ ਹਾਂ। ਕਿ N0 ਦਾ ਮਤਲਬ ਹੈ ਕਿ ਬਗਲ ਦੀਆਂ ਗਿਲਟੀਆਂ 'ਚ ਕੈਂਸਰ ਨਹੀਂ ਪਹੁੰਚਿਆ। ਸੋ 60 ਤੋਂ 70% ਪੇਸ਼ੈਂਟ N0 ਹੁੰਦੇ ਨੇ। ਸੋ ਇਹਦਾ ਮਤਲਬ 60 ਤੋਂ 70% ਪੇਸ਼ੈਂਟ 'ਚ ਆਪਾਂ ਸਰਜਰੀ ਨੂੰ ਬਚਾ ਸਕਦੇ ਹਾਂ ਜਿਹਦੀ ਕਿ ਲੋੜ ਨਹੀਂ ਹੈ। So it's a big number.
Sir, ਕਿੰਨੇ
ਐਕਚੁਅਲੀ ਇਹਦੇ 'ਚ ਇਹ ਹੁੰਦਾ ਨਾ, ਅਸੀਂ ਇਸੇ ਕਰਕੇ ਓਪਨ ਨਹੀਂ ਸੀ ਕੀਤਾ, ਅਸੀਂ ਆਪਣੇ ਰਿਜ਼ਲਟ ਦੇਖਣਾ ਚਾਹੁੰਦੇ ਸੀਗੇ, ਕਿਉਂਕਿ ਇਹਦੇ 'ਚ ਇੱਕ ਨਾ ਵਰਡ ਹੁੰਦਾ ਫਾਲਸ ਨੈਗੇਟਿਵ। ਫਾਲਸ ਨੈਗੇਟਿਵ ਦਾ ਮਤਲਬ ਕੀ ਹੁੰਦਾ ਹੈ ਕਿ ਜੀ ਕਿ ਮਰੀਜ਼ ਦੇ ਬਗਲ 'ਚ ਕੈਂਸਰ ਤਾਂ ਹੈ, ਪਰ ਤੁਸੀਂ ਉਹ ਸੈਂਟੀਨਲ ਨੋਡ, ਉਹ ਜਿਹੜੀ ਸੈਂਟੀਨਲ ਨੋਡ ਸੀਗੀ, ਰਿਪਰੈਜ਼ੈਂਟ ਨੋਡ, ਉਹਨੂੰ ਨਹੀਂ ਕੱਢ ਸਕੇ ਤੇ ਤੁਹਾਡੀ ਰਿਜ਼ਲਟ ਨੈਗੇਟਿਵ ਹੋ ਗਿਆ ਕਿ ਮਰੀਜ਼ ਨੂੰ ਲੋੜ ਸੀ ਔਰ ਤੁਸੀਂ ਸਰਜਰੀ ਨਹੀਂ ਕੀਤੀ। ਸੋ ਅਸੀਂ 10 ਪੇਸ਼ੈਂਟ ਕਰਕੇ ਦੇਖਿਆ ਵੀ ਸਾਡੇ ਰਿਜ਼ਲਟ, ਅਸੀਂ ਗਿਲਟੀਆਂ ਸੈਂਟੀਨਲ ਕੱਢੀਆਂ, ਫਿਰ ਉਹਦੀ ਫਾਈਨਲ ਰਿਪੋਰਟ ਦੇਖੀ, ਅਸੀਂ ਕੋਰੈਬੋਰੇਟ ਕੀਤਾ, ਅਸੀਂ ਟੱਚਵੁੱਡ 10 10 ਪੇਸ਼ੈਂਟ ਸਾਡੇ ਠੀਕ ਰਹੇ। ਸੋ ਹੁਣ ਅਸੀਂ ਓਪਨ ਕਰਤਾ ਵੀ ਅਸੀਂ ਓਪਨ ਆ for the sentinel node biopsy to the world, Punjab 'ਚ ਜਿੱਥੇ ਵੀ ਸਾਨੂੰ, ਕਿਉਂਕਿ ਇਹ ਜ਼ਰੂਰੀ ਹੈ ਬਹੁਤ ਆਉਣ ਵਾਲੇ ਟਾਈਮ ਦੇ ਵਿੱਚ। ਔਰ ਨਾ ਸਿਰਫ ਇਹਦੇ 'ਚ, ਬਾਕੀ ਹੋਰ ਵੀ ਕੈਂਸਰ 'ਚ, ਯੂਟਰਸ ਦੇ ਕੈਂਸਰ 'ਚ, ਪੈਨਿਸ ਦੇ ਕੈਂਸਰ 'ਚ, ਬਹੁਤ ਹਰ ਆਲਮੋਸਟ ਆਲ ਕੈਂਸਰ 'ਚ ਇਹਦਾ ਰੋਲ ਹੈਗਾ।
ਸੋ ਅੱਜ ਇਹ ਪ੍ਰੈਸ ਕਾਨਫਰੰਸ ਕਰਨ ਦਾ ਸਾਡਾ ਮੋਟਿਵ ਹੈ ਕਿ ਜੀ ਕਿ ਅਸੀਂ ਪਹਿਲੀ ਵਾਰੀ ਇਸ ਰੀਜਨ ਦੇ ਵਿੱਚ ਸਪਾਈਫਾਈ ਕੈਮਰਾ ਟੈਕਨੀਕ ਅਸੀਂ ਇੰਟਰੋਡਿਊਸ ਕੀਤੀ ਹੈ, ਜਿਹਦੇ ਨਾਲ ਕਿ ਕੈਂਸਰ ਦੇ ਪੇਸ਼ੈਂਟਸ ਨੂੰ ਤੇ ਜ਼ਿਆਦਾ ਵੈਸਕੂਲਰ ਜਿਹੜੇ ਟਿਊਮਰਸ ਹੁੰਦੇ ਨੇ, ਸਰਜਰੀ ਦੇ ਪੇਸ਼ੈਂਟਸ ਹੁੰਦੇ ਨੇ, ਉਹਨਾਂ ਨੂੰ ਕੀ ਬੈਟਰ ਸਰਵਿਸ ਅਸੀਂ ਦੇ ਸਕੀਏ, ਜਿਹੜੇ ਆਪਰੇਸ਼ਨ ਦਾ ਜਿਹੜਾ ਐਕਸਟੈਂਟ ਹੈ ਉਹਨੂੰ ਅਸੀਂ ਘਟਾ ਸਕੀਏ ਤੇ ਪੇਸ਼ੈਂਟ ਦੀ ਜਿਹੜੀ ਕੇਅਰ ਹੈ ਉਹ ਜ਼ਿਆਦਾ ਅੱਛੀ ਹੋ ਸਕੇ। ਤੇ ਅਸੀਂ ਇਹ ਟੈਕਨੀਕ ਪਹਿਲੀ ਵਾਰ ਇੰਟਰੋਡਿਊਸ ਕੀਤੀ ਹੈ ਤੇ ਅਸੀਂ ਇਹ ਕੋਸ਼ਿਸ਼ ਕਰਾਂਗੇ ਕਿ ਜੀ ਕਿ ਸਾਰੀ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਜਾਗਰੂਕਤਾ ਮਿਲੇ ਤਾਂ ਕਿ ਇਸ ਟੈਕਨੀਕ ਦਾ ਜ਼ਿਆਦਾ ਤੋਂ ਜ਼ਿਆਦਾ ਲੋਕੀ ਜਿਹੜਾ ਹੈ ਕਿ ਉਹ ਬੈਨੀਫਿਟ ਲੈ ਸਕਣ ਤੇ ਪੇਸ਼ੈਂਟਸ ਨੂੰ ਇੱਕ ਬੈਟਰ ਕੇਅਰ ਮਿਲ ਸਕੇ, ਜਿਹੜੀ ਕਿ ਸਾਡਾ ਮੇਨ ਮੋਟਿਵ ਹੈ।
ਸਰ, ਇਹਦਾ ਖਰਚਾ ਕੀ ਹੋਏਗਾ?
ਦੇਖੋ, ਇਹ ਹਾਲਾਂਕਿ ਮਸ਼ੀਨ ਬਹੁਤ ਮਹਿੰਗੀ ਹੈ, ਟੈਕਨੀਕ ਬਹੁਤ ਮਹਿੰਗੀ ਹੈ, ਬਟ ਫੋਰਟਿਸ ਵੱਲੋਂ ਹਮੇਸ਼ਾ ਇਹ ਕੋਸ਼ਿਸ਼ ਰਹੀ ਹੈ ਕਿ ਅਸੀਂ ਜਿਹੜੀ ਹੈ ਕਿ ਅਫੋਰਡੇਬਿਲਟੀ ਨੂੰ ਅਸੀਂ ਧਿਆਨ 'ਚ ਰੱਖਦੇ ਹਾਂ ਤੇ ਇਸ ਮਸ਼ੀਨ ਦਾ ਹਜੇ ਫਿਲਹਾਲ ਅਸੀਂ ਬਹੁਤ ਜ਼ਿਆਦਾ ਚਾਰਜੇਸ ਨਹੀਂ ਲੈਂਦੇ। ਜਿਵੇਂ ਕਿ ਡਾਕਟਰ ਸਾਹਿਬ ਨੇ ਪਹਿਲਾਂ ਦੱਸਿਆ ਕਿ ਇਸ ਮਸ਼ੀਨ ਦੇ ਵਿੱਚ ਇੱਕ ਡਾਈ ਯੂਜ਼ ਹੁੰਦੀ ਹੈ ਜਿਹਦਾ ਕਿ ਖਰਚਾ ਕੁਝ 2-4 ਹਜ਼ਾਰ ਦੇ ਆਸ-ਪਾਸ ਹੁੰਦਾ ਹੈ। ਤੇ ਅਸੀਂ ਫਿਲਹਾਲ ਅਸੀਂ ਵੀ ਜਿਹੜਾ ਹੈ ਕਿ ਲੋਕਾਂ 'ਚ ਅਸੀਂ ਇਹ ਆਪਣੀ ਟੈਕਨੀਕ ਨੂੰ ਪ੍ਰਮੋਟ ਕਰਨਾ ਚਾਹੁੰਦੇ ਹਾਂ, ਲੋਕਾਂ ਨੂੰ ਸਰਵਿਸ ਦੇਣਾ ਚਾਹੁੰਦੇ ਹਾਂ ਤੇ ਫਿਲਹਾਲ ਅਸੀਂ ਇਹਦੇ 'ਚ ਬਹੁਤ ਜ਼ਿਆਦਾ ਖਰਚਾ ਨਹੀਂ ਰੱਖਿਆ ਹੈ। ਲਿਮਿਟਿਡ ਜਿਹੀ ਅਮਾਉਂਟ ਜਿਹੜੀ ਹੈ ਕਿ ਸਿਰਫ ਜਿਹੜੀ ਸਮਾਨ ਯੂਜ਼ ਹੁੰਦਾ ਹੈ, ਕੇਵਲ ਉਸੇ ਸਮਾਨ ਦੀ ਹੀ ਕਾਸਟ ਜਿਹੜੀ ਪੇਸ਼ੈਂਟ ਤੋਂ ਲਿੱਤੀ ਜਾਂਦੀ ਹੈ।
ਫਿਲਹਾਲ ਤਾਂ ਆਪਾਂ ਚਾਰਜ ਨਹੀਂ ਕੀਤਾ, ਹਾਲੇ ਤੱਕ ਤਾਂ ਕੀਤਾ ਨਹੀਂ ਚਾਰਜ।
ਜੀ, ਬਿਲਕੁਲ, ਇਹ ਇਸ ਰੀਜਨ ਦੇ ਵਿੱਚ, ਆਪਣੇ ਲੁਧਿਆਣੇ ਦੇ ਵਿੱਚ ਖਾਸ ਕਰਕੇ ਪਹਿਲੀ ਵਾਰੀ ਇਹ ਸਪਾਈਫਾਈ ਕੈਮਰਾ ਦੇ ਨਾਲ ਜਿਹੜੀਆਂ ਕਿ ਸਰਜਰੀਆਂ ਕੀਤੀਆਂ ਜਾਂਦੀਆਂ ਨੇ ਤੇ ਜਿਵੇਂ ਕਿ ਮੈਨੂੰ ਡਾਕਟਰ ਸਾਹਿਬ ਨੇ ਦੱਸਿਆ ਕਿ ਪੰਜਾਬ 'ਚ ਪਹਿਲਾ।
ਪੰਜਾਬ 'ਚ ਪਹਿਲਾ ਹੀ ਸੀ ਸਰ। ਪੰਜਾਬ 'ਚ ਪਹਿਲਾ ਸਾਡਾ, ਪੰਜਾਬ 'ਚ।